ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ। ਜਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਆਰੇ ਸੇਵਕ ਅਨੋਖੇ ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਭਾਈ ਸਾਹਿਬ ਜੀ ਦੇ ਗ੍ਰਹਿ ਵਿੱਚ ਆਪ ਜੀ ਨੇ ਮਨਾਉਣਾ ਕੀਤਾ। ਮੇਰੇ ਤੋਂ ਪਹਿਲਾਂ ਬੜੇ ਹੀ ਸਤਿਕਾਰਯੋਗ ਭਾਈ ਯਾਦਵਿੰਦਰ ਸਿੰਘ ਜੀ। ਸੋ ਐਸੇ ਕਥਾਵਾਚਕਾਂ ਨੂੰ ਘੱਟ ਤੋਂ ਘੱਟ ਸਵਾ ਘੰਟੇ ਦਾ ਟਾਈਮ ਚਾਹੀਦਾ, ਕਿਉਂਕਿ ਪੰਦਰਾਂ ਵੀਹ ਮਿੰਟ ਪੱਚੀ ਮਿੰਟਾਂ 'ਚ ਤਾਂ ਗੱਲ ਕਲੀਅਰ ਨਹੀਂ ਹੋ ਸਕਦੀ। ਇਤਿਹਾਸ ਜਿਹੜਾ ਹੈ, ਕੋਈ ਵੀ ਆਪਾਂ ਆਰੰਭ ਕਰਾਂਗੇ ਨਾ, ਉਹਦੇ ਵਾਸਤੇ ਇੱਕ ਘੰਟਾ ਚਾਹੀਦਾ। ਪਰ ਭਾਈ ਸਾਹਿਬ ਜੀ ਨੇ ਥੋੜੇ ਸ਼ਬਦਾਂ ਵਿੱਚ, ਥੋੜੇ ਸਮੇਂ 'ਚ ਜ਼ਿਆਦਾ ਸ਼ਬਦ ਕਹਿ ਕੇ ਸਮਾਪਤੀ ਕੀਤੀ। ਆਓ ਹੁਣ ਬਾਬਾ ਜੀ ਦੀ ਯਾਦ ਵਿੱਚ ਉਹਨਾਂ ਦੇ ਜਨਮ ਦਿਹਾੜੇ ਤੇ ਦੋ ਸ਼ਬਦ ਆਪਾਂ ਪੜ੍ਹਨੇ ਨੇ। ਜਿਤਨੀਆਂ ਸੰਗਤਾਂ ਮੈਂ ਦੇਖ ਰਿਹਾ, ਕੁਝ ਸੰਗਤਾਂ ਤੀਜਾ ਹਿੱਸਾ ਸੰਗਤ ਹੁਣ ਆਈ ਹੈ। ਤਾਂ ਨੌ ਵਜੇ ਦੀਵਾਨ ਸ਼ੁਰੂ ਕਰਨਾ ਸੀ, ਸੰਗਤ ਗਿਆਰਾਂ ਵਜੇ ਆਈ ਹੈ, ਸਮਾਪਤੀ ਕਿਵੇਂ ਸਮੇਂ ਸਿਰ ਹੋਏਗੀ? ਤਾਂ ਅੱਧਾ ਪੌਣਾ ਘੰਟਾ ਅੱਗੇ ਪਿੱਛੇ ਹੋ ਸਕਦਾ ਹੈ। ਰਾਤ ਮੌਸਮ ਹੀ ਖਰਾਬ ਹੋਇਆ, ਦੁਬਾਰੇ ਫਿਰ ਤਿਆਰੀ ਕੀਤੀ, ਪਹਿਲਾਂ ਵੀ ਤਿਆਰੀ ਹੋਈ, ਦੁਬਾਰੇ ਫਿਰ ਮੀਂਹ ਤੋਂ ਬਾਅਦ। ਸੋ ਸਾਧ ਸੰਗਤ ਜੀ, ਬਾਬਾ ਜੀ ਨੇ ਸਾਰਾ ਜੀਵਨ ਪੰਥ ਦੇ ਲੇਖੇ ਲਾਇਆ। ਸ਼ਹੀਦ ਬੜੇ ਨੇ ਸਿੱਖ ਕੌਮ ਦੇ ਅੰਦਰ, ਨੌ ਲੱਖ ਸੱਠ ਹਜ਼ਾਰ ਸ਼ਹੀਦ ਹੋਣ ਤੱਕ ਹੋ ਚੁੱਕੇ, ਨੌ ਲੱਖ ਸੱਠ ਹਜ਼ਾਰ। ਇਹਦੀ ਗਿਣਤੀ ਦਾਸ ਕੋਲ ਪਈ ਹੈ ਵੀ ਕਿੱਥੇ ਕਿੱਥੇ। ਇੱਕ ਸਮਾਂ ਐਸਾ ਆਇਆ, ਵੱਡਾ ਘੱਲੂਘਾਰਾ ਆਇਆ, ਔਰ ਤੁਸੀਂ ਹੈਰਾਨ ਹੋਵੋਗੇ ਕਿ ਅੱਧੀ ਕੌਮ ਹੀ ਖਤਮ ਹੋ ਗਈ ਵੱਡੇ ਘੱਲੂਘਾਰੇ 'ਚ। ਅੱਧੀ ਕੌਮ ਖਤਮ ਹੋ ਗਈ ਇੱਕ ਦਿਨ ਵਿੱਚ। ਤਾਂ ਉਦੋਂ ਇਹ ਕਿਹਾ ਗਿਆ ਵੀ ਹੁਣ ਸਿੱਖ ਖਤਮ ਹੋ ਗਏ। ਤੇ ਭਾਈ ਸਾਹਿਬ ਨੇ ਦੱਸਿਆ ਨਾ ਵੀ ਪਤਾ ਤਾਂ ਉਦੋਂ ਹੀ ਲੱਗਾ ਕਿ ਜਦੋਂ ਨਵਾਬੀ ਲੈ ਕੇ ਆਏ। ਨਵਾਬੀ ਸਮਝਦੇ ਹੋ? ਇੱਕ ਸਿੱਖ ਦੇ ਸਿਰ ਤੇ ਤਾਜ ਸਜਣਾ ਕਿ ਤੂੰ ਹੁਣ ਸਿੱਖਾਂ ਦਾ ਨਵਾਬ ਹੈ, ਸਾਡਾ ਵੀ ਨਵਾਬ, ਬੜਾ ਵੱਡਾ ਅਹੁਦਾ। ਉਸ ਵਕਤ ਮੁੱਖ ਮੰਤਰੀ ਜਿਹੜਾ ਅਹੁਦਾ ਸੀ ਨਵਾਬੀ ਲੈ ਗਏ, ਉਹ ਕਪੂਰ ਸਿੰਘ ਨੂੰ ਦਿੱਤੀ ਗਈ। ਭਾਈ ਕਪੂਰ ਸਿੰਘ ਨਵਾਬੀ ਦਿੱਤੀ ਗਈ ਤੇ ਉਹਨਾਂ ਨੇ ਅੰਮ੍ਰਿਤ ਵੇਲੇ ਜਾ ਕੇ ਜੋੜਿਆਂ 'ਚ ਰੱਖ ਦਿੱਤੀ।
ਜੋੜਿਆਂ 'ਚ। ਸਿੰਘ ਸਾਹਿਬ ਨੇ ਉਹ ਨਵਾਬੀ ਚੁੱਕੀ, ਕਿਹਾ ਕਪੂਰ ਸਿੰਘ ਜੀ ਤੁਹਾਡੇ ਝੋਲੀ 'ਚ ਨਵਾਬੀ ਪਾਈ ਹੈ। ਕਹਿਣ ਲੱਗੇ ਮੈਂ ਇੱਕ ਸ਼ਰਤ ਤੇ ਨਵਾਬੀ ਲੈ ਸਕਦਾ। ਸਿੰਘ ਸਾਹਿਬ ਕਹਿੰਦੇ ਦੱਸੋ। ਕਹਿਣ ਲੱਗੇ ਇੱਕ ਤਾਂ ਮੈਂ ਜਿਹੜੀ ਘੋੜਿਆਂ ਤੇ ਲਿੱਦ ਚੁੱਕਣ ਦੀ ਸੇਵਾ ਕਰਦਾ ਇਹ ਨਹੀਂ ਮੈਂ ਛੱਡਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਇੱਕ ਸੰਗਤ ਦੇ ਮੈਂ ਜੋੜੇ ਝਾੜਨੇ, ਨਵਾਬੀ ਬੇਸ਼ੱਕ ਦੇ ਦਿਓ, ਇਹ ਦੋ ਸੇਵਾ ਨਹੀਂ ਮੈਂ ਛੱਡਣੀ। ਸੋ ਬਾਬਾ ਦੀਪ ਸਿੰਘ ਬਾਰੇ ਕੁਝ ਕੁ ਇਤਿਹਾਸ ਭਾਈ ਸਾਹਿਬ ਨੇ, ਕਿਉਂਕਿ ਸਮੇਂ ਮੁਤਾਬਕ ਬੋਲਣਾ ਸੀ ਨਾ ਭਾਈ ਸਾਹਿਬ ਨੇ। ਆਓ ਸ਼ਬਦ ਦੀ ਹਾਜ਼ਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਨੋਖੇ ਅਮਰ ਸ਼ਹੀਦ, ਉਹਨਾਂ ਦਾ ਜਨਮ ਦਿਹਾੜਾ। ਦੇਖੋ ਬੱਚਿਆਂ ਦਾ ਜਨਮ ਦਿਹਾੜਾ ਅਸੀਂ ਮਨਾਉਂਦੇ ਹਾਂ ਹਰ ਸਾਲ, ਪਾਰਟੀਆਂ ਕਰਦੇ ਹਾਂ, ਖਾਣ ਪੀਣ ਕਰਦੇ ਹਾਂ, ਬੜਾ ਕੁਝ ਕਰਦੇ ਹਾਂ ਕਿ ਸਾਡੇ ਧੀਆਂ ਪੁੱਤਰ ਸਾਡੇ ਆਖੇ ਲੱਗਣ। ਤੇ ਅੱਜ ਉਸ ਮਹਾਂਪੁਰਖ ਦਾ, ਉਸ ਗੁਰਸਿੱਖ ਦਾ, ਉਸ ਜਿੰਦਾ ਸ਼ਹੀਦ ਦਾ, ਉਸ ਅਮਰ ਸ਼ਹੀਦ ਦਾ, ਬਾਬਾ ਦੀਪ ਸਿੰਘ ਦਾ ਜਨਮ ਦਿਨ ਤੁਸੀਂ ਮਨਾਉਣ ਆਏ ਹੋ। ਭਾਈ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ, ਭਾਈ ਭਿੰਦਰ ਸਿੰਘ ਹੋਰਾਂ ਨੇ। ਚੜ੍ਹਦੀਆਂ ਕਲਾਂ 'ਚ ਬੈਠੋ, ਕਿਸੇ ਨੇ ਕਾਹਲੇ ਨਹੀਂ ਪੈਣਾ। ਦੇਖੋ ਕਿੰਨੇ ਗੁਣੀ ਗਿਆਨੀ ਤੁਹਾਡੇ ਕੋਲ ਆਏ ਤੇ ਸੰਗਤ ਨੂੰ ਕੁਝ ਸੁਣਾਉਣ ਆਏ ਨੇ ਕਿ ਇਤਿਹਾਸ ਦਾ ਪਤਾ ਲੱਗ ਸਕੇ। ਭਾਈ ਸਾਹਿਬ ਨੇ ਬੁਲਾਏ ਨੇ। ਸੋ ਆਓ ਉਹਨਾਂ ਦੀ ਯਾਦ ਵਿੱਚ ਸ਼ਬਦ ਆਪਾਂ ਸਰਵਣ ਕਰੀਏ।